ਰੱਬਾ ਇਹ ਦੁਨੀਆ ਤੇਰੀ ਕਰਦੀ ਏ ਹੇਰਾ ਫੇਰੀ, ਓ ਅੱਜ ਦਿਆਂ ਸੱਜਣ ਠੱਗਾਂ, ਹੰਸਾਂ ਵਿੱਚ ਰਲ ਕੇ ਬੱਗਾਂ, ਵੱਖੋ ਵੱਖ ਨੇ ਚਲਾਈਆਂ ਰੀਤਾਂ, ਉਹਨਾਂ ਤਾਈਂ ਰੱਬ ਮਿਲਦਾ ਸਾਫ਼ ਬੁੱਲ੍ਹਿਆ ਜਿਨ੍ਹਾਂ ਦੀਆਂ ਨੀਤਾਂ, ਉਹਨਾਂ ਤਾਈਂ ਰੱਬ ਮਿਲਦਾ। ਪੰਡਤ ਨੇ ਮੱਲਿਆ ਚੜ੍ਹਦਾ, ਲਹਿੰਦੇ ਨੂੰ ਕਾਜ਼ੀ ਪੜ੍ਹਦਾ, ਕੋਈ ਪਹਾੜੀ ਦੱਸੇ, ਆਖੇ ਕੋਈ ਦੱਖਣ ਵਸੇ, ਮੱਲ ਬੈਠ ਗਏ ਵੱਖਰੀਆਂ ਬਾਹੀਆਂ। ਸਭਨਾਂ ਦਾ ਦਾਤਾ ਇੱਕ ਹੈ, ਵੰਡਾਂ ਰੱਬ ਦੇ ਪੁਜਾਰੀਆਂ ਨੇ ਪਾਈਆਂ। ਸਭਨਾਂ ਦਾ ਦਾਤਾ ਇੱਕ ਹੈ।
ਕਿਆ ਬਾਤ ਹੈ ਜੀ, ਬਹੁਤ ਸੋਹਣੀ ਆਵਾਜ਼ ਆ ਵੀਰ ਦੀ। ਵੀਰ ਦਾ ਨਾ ਮੈਨੂੰ ਇੱਕ ਦਿਨ ਫੋਨ ਆਇਆ, ਕਹਿੰਦੇ, "ਬਾਈ ਜੀ, ਮੈਂ ਕਈ ਜਗ੍ਹਾ ਟਰਾਈ ਕਰ ਲਿਆ ਵੀ ਤੁਹਾਡਾ ਸੋਸ਼ਲ ਮੀਡੀਆ ਚੈਨਲ ਹੈ, ਵੀ ਤੁਸੀਂ ਮੇਰੀ ਕਵਿਸ਼ਰੀ ਦੀ ਵੀਡੀਓ ਅਪਲੋਡ ਕਰ ਦੋਗੇ ਆਪਣੇ ਚੈਨਲ ਤੇ?" ਕਹਿੰਦੇ ਕੋਈ ਵੀ ਚੈਨਲ ਅਪਲੋਡ ਨਹੀਂ ਕਰ ਰਿਹਾ। ਕਈਆਂ ਨਾਲ ਵੀਰ ਨੇ ਗੱਲ ਕੀਤੀ ਤੇ ਮੈਂ ਵੀਰ ਨੂੰ ਕਿਹਾ, ਮੈਂ ਕਿਹਾ ਵੀ ਅਸੀਂ ਇੱਦਾਂ ਕਰਾਂਗੇ, ਅਸੀਂ ਤੁਹਾਡਾ ਇੰਟਰਵਿਊ ਹੀ ਕਰਾਂਗੇ ਤਾਂ ਕਿ ਸੰਗਤ ਤੱਕ ਵੀ ਤੁਹਾਡੀ ਗੱਲਬਾਤ ਜਾਵੇ। ਮੈਨੂੰ ਵੀਰ ਨੇ ਕਿਉਂਕਿ ਕਵਿਸ਼ਰੀਆਂ ਜਦੋਂ ਮੈਨੂੰ ਸੁਣਾਈਆਂ ਤੇ ਮੈਨੂੰ ਲੱਗਿਆ ਵੀ ਆਵਾਜ਼ ਬਹੁਤ ਅੱਛੀ ਹੈ ਵੀਰ ਦੀ ਤੇ ਸੰਗਤ ਤੱਕ ਇਹ ਆਵਾਜ਼ ਜਾਣੀ ਚਾਹੀਦੀ ਹੈ।